Spa centre ਅਤੇ ਮਸਾਜ ਪਾਰਲਰਾਂ ਤੇ ਚੱਲ ਰਹੇ ਗਲਤ ਕੰਮਾਂ ਦੀਆਂ ਵਧਦੀਆਂ ਸ਼ਿਕਾਇਤਾਂ ਕਾਰਨ ਪੁਲਿਸ ਸਖਤੀ ਦੇ ਮੂਡ 'ਚ ਹੈ। ਇਸ ਲਈ ਡੀਸੀਪੀ ਰੁਪਿੰਦਰ ਸਿੰਘ ਵੱਲੋਂ ਸਪਾ ਸੈਂਟਰ ਤੇ ਮਸਾਜ ਪਾਰਲਰਾਂ ਲਈ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਇਹਨਾਂ ਹਦਾਇਤਾਂ ਨੂੰ ਨਾ ਮੰਨਣ ਵਾਲਿਆਂ ਤੇ ਪੁਲਿਸ ਵੱਡੀ ਕਾਰਵਾਈ ਕਰ ਸਕਦੀ ਹੈ। ਵਿਭਾਗ ਵੱਲੋਂ ਜਾਰੀ ਪ੍ਰੈਸ ਨੋਟ 'ਚ ਡੀਸੀਪੀ ਰੁਪਿੰਦਰ ਸਿੰਘ ਨੇ ਕਿਹਾ ਕਿ ਸ਼ਹਿਰ 'ਚ ਮੌਜੂਦ ਸਪਾ ਅਤੇ ਮਸਾਜ ਸੈਂਟਰਾਂ ਦੇ ਅੰਦਰ ਅਤੇ ਬਾਹਰ ਸੀਸੀਟੀਵੀ ਕੈਮਰੇ ਲੱਗੇ ਹੋਣੇ ਚਾਹੀਦੇ ਨੇ, ਜਿਸ 'ਚ ਐਂਟਰੀ, ਐਗਜ਼ਿਟ ਅਤੇ ਰਿਸੈਪਸ਼ਨ ਦਾ ਏਰੀਆ ਕਵਰ ਹੋਣਾ ਚਾਹੀਦਾ ਹੈ। ਉਸ ਕੈਮਰੇ ਦਾ ਰਿਕਾਰਡਿੰਗ ਬੈਕਅਪ ਤੀਹ ਦਿਨ ਦਾ ਹੋਣਾ ਚਾਹੀਦਾ ਹੈ। ਸੈਂਟਰ ਦੇ ਅੰਦਰ ਅਤੇ ਬਾਹਰ ਜਾਣ ਲਈ ਕਿਸੇ ਤਰ੍ਹਾਂ ਦਾ ਕੋਈ ਗੁਪਤ ਰਸਤਾ ਨਹੀਂ ਹੋਣਾ ਚਾਹੀਦਾ। ਇਸ ਤੋਂ ਇਲਾਵਾ ਸੈਂਟਰਾਂ 'ਚ ਆਉਣ ਵਾਲੇ ਹਰ ਗਾਹਕ ਦੀ ਇੱਕ ਫੋਟੋ ਆਈਡੀ ਰੱਖਣੀ ਪਵੇਗੀ। ਉਸ ਰਿਕਾਰਡ ਨੂੰ ਸੈਂਟਰ ਮਾਲਕ ਮੇਨਟੇਨ ਕਰੇਗਾ। ਸੈਂਟਰ 'ਚ ਕੰਮ ਕਰਨ ਵਾਲੇ ਪੁਰਸ਼ ਜਾਂ ਔਰਤ ਵਰਕਰਾਂ ਦੀ ਪੂਰੀ ਤਰ੍ਹਾਂ ਪੁਲਿਸ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ। ਇਸ ਦੇ ਨਾਲ ਹੀ ਵਿਦੇਸ਼ੀ ਵਰਕਰਾਂ ਦਾ ਪਾਸਪੋਰਟ ਅਤੇ ਵੈਰੀਫਿਕੇਸ਼ਨ ਵੀ ਜ਼ਰੂਰੀ ਹੈ। ਸੈਂਟਰਾਂ ਦੇ ਅੰਦਰ ਕਿਸੇ ਤਰ੍ਹਾਂ ਦਾ ਗਲਤ ਕੰਮ, ਨਸ਼ਾ ਜਾਂ ਸ਼ਰਾਬ ਦਾ ਸੇਵਨ ਨਹੀਂ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਹਰ ਸੈਂਟਰ ਦਾ ਮਾਲਕ ਕੰਮ ਸਾਰੇ ਵਰਕਰਾਂ ਦੇ ਮੋਬਾਈਲ ਨੰਬਰਾਂ ਸਮੇਤ ਲਿਸਟ ਆਪਣੇ ਨੇੜੇ ਦੇ ਪੁਲਿਸ ਥਾਣੇ 'ਚ ਜਮ੍ਹਾਂ ਕਰਵਾਉਣ। ਉਸ ਤੋਂ ਇਲਾਵਾ ਸੈਂਟਰ ਦਾ ਕਰਾਰਨਾਮਾ ਅਤੇ ਹੋਰ ਦਸਤਾਵੇਜ਼ ਵੀ ਏਸੀਪੀ ਲਾਇਸੈਂਸਿੰਗ ਦੇ ਆਫਿਸ 'ਚ ਜਮ੍ਹਾਂ ਕਰਵਾਉਣਾ ਹੋਵੇਗਾ।